ਦੋਸਤੋ ਇੱਕ ਸਮੇਂ ਦੀ ਗੱਲ ਹੈ ਇੱਕ ਰਾਜ ਦੇ ਵਿੱਚ ਇੱਕ ਰਾਜਾ ਰਾਜ ਕਰਦਾ ਸੀ ਉਸਦੇ ਮਹਿਲ ਦੇ ਵਿੱਚ ਇੱਕ ਖੂਬਸੂਰਤ ਬਗੀਚਾ ਸੀ ਬਗੀਚੇ ਦੀ ਦੇਖਰੇਖ ਦੀ ਜ਼ਿੰਮੇਵਾਰੀ ਇੱਕ ਮਾਲੀ ਕਰਦਾ ਸੀ ਮਾਲੀ ਪੂਰਾ ਦਿਨ ਬਗੀਚੇ ਵਿੱਚ ਹੀ ਰਹਿੰਦਾ ਅਤੇ ਪੌਦਿਆਂ ਦੀ ਚੰਗੀ ਤਰੀਕੇ ਨਾਲ ਦੇਖਭਾਲ ਕਰਦਾ ਸੀ ਰਾਜਾ ਮਾਲੀ ਦੇ ਕੰਮ ਤੋਂ ਬਹੁਤ ਖੁਸ਼ ਸੀ ਬਗੀਚੇ ਦੇ ਵਿੱਚ ਇੱਕ ਅੰਗੂਰ ਦੀ ਵੇਲ ਲੱਗੀ ਹੋਈ ਸੀ ਜਿਸ ਉੱਪਰ ਬਹੁਤ ਸਾਰੇ ਅੰਗੂਰ ਲੱਗੇ ਹੋਏ ਸਨ ਇੱਕ ਦਿਨ ਇੱਕ ਚਿੜੀ ਬਗੀਚੇ ਵਿੱਚ ਆਈ ਅਤੇ ਅੰਗੂਰ ਦੀ ਵੇਲ ਉੱਪਰ ਬੈਠ ਗਈ ਉਸਨੇ ਅੰਗੂਰ ਦੀ ਵੇਲ ਤੇ ਲੱਗੇ ਅੰਗੂਰ ਖਾਦੇ ਜੋ ਸਵਾਦ ਵਿੱਚ ਬਹੁਤ ਮਿੱਠੇ ਸੀ ਉਸ ਦਿਨ ਤੋਂ ਬਾਅਦ ਉਹ ਚਿੜੀ ਹਰ ਰੋਜ਼ ਬਗੀਚੇ ਵਿੱਚ ਆਉਣ ਲੱਗੀ ਚਿੜੀ ਵੇਲ ਉੱਪਰ ਬੈਠਦੀ ਅਤੇ ਚੋਣ-ਚੋਣ ਕੇ ਮਿੱਠੇ ਅੰਗੂਰ ਖਾ ਲੈਂਦੀ। ਖੱਟੇ ਅਤੇ ਅੱਧ ਪੱਕੇ ਅੰਗੂਰ ਉਹ ਥੱਲੇ ਸੜ ਦਿੰਦੀ। ਚਿੜੀ ਦੀ ਇਸ ਹਰਕਤ ਉੱਪਰ ਮਾਲੀ ਨੂੰ ਬਹੁਤ ਗੁੱਸਾ ਆਉਂਦਾ ਸੀ। ਉਹ ਉਸ ਨੂੰ ਭਜਾਉਣ ਦਾ ਬਹੁਤ ਯਤਨ ਕਰਦਾ ਸੀ, ਲੇਕਿਨ ਸਫਲ ਨਹੀਂ ਹੋ ਪਾਉਂਦਾ। ਬਹੁਤ ਯਤਨ ਦੇ ਬਾਅਦ ਵੀ ਜਦੋਂ ਮਾਲੀ ਉਸ ਨੂੰ ਭਜਾਉਣ ਵਿੱਚ ਸਫਲ ਨਹੀਂ ਹੋ ਪਾਇਆ ਤਾਂ ਉਹ ਰਾਜੇ ਕੋਲ ਗਿਆ। ਉਸਨੇ ਰਾਜੇ ਨੂੰ ਚਿੜੀ ਦੀ ਪੂਰੀ ਹਰਕਤ ਦੱਸੀ ਅਤੇ ਕਿਹਾ ਮਹਾਰਾਜ ਚਿੜੀ ਨੇ ਮੈਨੂੰ ਬਹੁਤ ਤੰਗ ਕਰ ਰੱਖਿਆ ਹੈ ਉਸ ਨੂੰ ਕਾਬੂ ਕਰਨ ਪਉਣਾ ਮੇਰੇ ਵਾਸਤੇ ਬਾਰ ਹੈ ਹੁਣ ਆਪ ਜੀ ਹੀ ਕੁਝ ਕਰੋ ਰਾਜੇ ਨੇ ਖੁਦ ਹੀ ਚਿੜੀ ਨਾਲ ਨਿਪਟਣ ਦਾ ਫੈਸਲਾ ਕੀਤਾ ਅਗਲੇ ਦਿਨ ਰਾਜਾ ਬਾਗ ਵਿੱਚ ਗਿਆ ਅਤੇ ਅੰਗੂਰ ਦੀ ਸੰਘਣੀ ਵੇਲ ਦੀ ਆੜ ਦੇ ਵਿੱਚ ਛੁਪ ਕੇ ਬੈਠ ਗਿਆ ਰੋਜ਼ ਦੀ ਤਰ੍ਹਾਂ ਚਿੜੀ ਆਈ ਅਤੇ ਅੰਗੂਰ ਦੀ ਬੇਲ ਉੱਪਰ ਬੈਠ ਕੇ ਅੰਗੂਰ ਖਾਣ ਲੱਗੀ। ਮੌਕਾ ਦੇਖ ਕੇ ਰਾਜੇ ਨੇ ਚਿੜੀ ਨੂੰ ਫੜ ਲਿਆ। ਚਿੜੀ ਨੇ ਰਾਜੇ ਦੀ ਪਕੜ ਵਿੱਚੋਂ ਆਜ਼ਾਦ ਹੋਣ ਦਾ ਪੂਰਾ ਯਤਨ ਕੀਤਾ ਪਰ ਉਹ ਅਸਫਲ ਰਹੀ। ਅੰਤ ਉਹ ਰਾਜੇ ਨੂੰ ਪ੍ਰਾਰਥਨਾ ਕਰਨ ਲੱਗੀ ਕਿ ਉਹ ਉਸ ਨੂੰ ਛੱਡ ਦੇਣ। ਰਾਜਾ ਇਸ ਦੇ ਲਈ ਤਿਆਰ ਨਹੀਂ। ਅੰਤ ਉਹ ਰਾਜੇ ਨੂੰ ਪ੍ਰਾਰਥਨਾ ਕਰਨ ਲੱਗੀ। ਉਹ ਕੀ ਉਸਨੂੰ ਛੱਡ ਦੇਣ ਰਾਜਾ ਇਸ ਦੇ ਲਈ ਤਿਆਰ ਨਹੀਂ ਚਿੜੀ ਬੋਲੀ ਰਾਜਨ ਜੇਕਰ ਤੁਸੀਂ ਮੈਨੂੰ ਛੱਡ ਦੋਵੋਗੇ ਤਾਂ ਮੈਂ ਤੁਹਾਨੂੰ ਗਿਆਨ ਦੀਆਂ ਚਾਰ ਗੱਲਾਂ ਦੱਸਾਂਗੀ ਰਾਜਾ ਚਿੜੀ ਉੱਪਰ ਬਹੁਤ ਗੁੱਸੇ ਸੀ ਪਰ ਫਿਰ ਵੀ ਉਸਨੇ ਇਹ ਗੱਲ ਮੰਨ ਲਈ ਰਾਜੇ ਨੇ ਕਿਹਾ ਪਹਿਲਾਂ ਤੂੰ ਮੈਨੂੰ ਗਿਆਨ ਦੀਆਂ ਉਹ ਚਾਰ ਗੱਲਾਂ ਦੱਸ ਉਹਨਾਂ ਨੂੰ ਸੁਣਨ ਤੋਂ ਬਾਅਦ ਹੀ ਮੈਂ ਤੈਅ ਕਰੂੰਗਾ ਕਿ ਤੈਨੂੰ ਛੱਡਣਾ ਸਹੀ ਰਹੇਗਾ ਕਿ ਨਹੀਂ ਜਿੜੀ ਬੋਲੇ ਠੀਕ ਹੈ ਰਾਜਨ ਤਾਂ ਸੁਣੋ ਪਹਿਲੀ ਗੱਲ ਕਦੇ ਵੀ ਹੱਥ ਆਏ ਦੁਸ਼ਮਨ ਨੂੰ ਜਾਨ ਨਹੀਂ ਦੇਣਾ ਚਾਹੀਦਾ ਰਾਜੇ ਨੇ ਕਿਹਾ ਠੀਕ ਹੈ ਦੂਸਰੀ ਗੱਲ ਦੱਸ ਜਿੜੀ ਬੋਲੇ ਦੂਸਰੀ ਗੱਲ ਇਹ ਹੈ ਕਿ ਕਦੇ ਵੀ ਕਿਸੇ ਅਸੰਭਵ ਗੱਲ ਤੇ ਯਕੀਨ ਨਾ ਕਰੋ ਰਾਜੇ ਨੇ ਕਿਹਾ ਠੀਕ ਹੈ ਬਹੁਤ ਵਧੀਆ ਹੁਣ ਤੀਸਰੀ ਗੱਲ ਦੱਸੋ ਜਿੜੀ ਨੇ ਕਿਹਾ ਤੀਸਰੀ ਗੱਲ ਇਹ ਹੈ ਕਿ ਕਦੇ ਵੀ ਬੀਤੀ ਹੋਈ ਗੱਲ ਤੇ ਪਛਤਾਵਾ ਨਾ ਕਰੋ ਰਾਜੇ ਨੇ ਕਿਹਾ ਠੀਕ ਹੈ ਬਹੁਤ ਵਧੀਆ ਹੁਣ ਚੌਥੀ ਗੱਲ ਦੱਸੋ ਜਿੜੀ ਨੇ ਕਿਹਾ ਰਾਜਨ ਚੌਥੀ ਗੱਲ ਬਹੁਤ ਹੀ ਗਹਿਰੀ ਹੈ ਮੈਂ ਤੁਹਾਨੂੰ ਉਹ ਦਸਨੀ ਤਾਂ ਚਾਹੁੰਦੀ ਹਾਂ ਲੇਕਿਨ ਤੁਸੀਂ ਮੈਨੂੰ ਇੰਨੀ ਘੁੱਟ ਕੇ ਜਕੜ ਰੱਖਿਆ ਕਿ ਮੇਰਾ ਦਮ ਘੁੱਟ ਰਿਹਾ ਹੈ ਤੁਸੀਂ ਆਪਣੀ ਪਕੜ ਥੋੜੀ ਢਿੱਲੀ ਕਰੋ ਤਾਂ ਮੈਨੂੰ ਤੁਹਾਨੂੰ ਉਹ ਗੱਲ ਦੱਸ ਸਕਾਂਗੀ ਰਾਜੇ ਨੇ ਚਿੜੀ ਦੀ ਗੱਲ ਮੰਨ ਲਈ ਅਤੇ ਆਪਣੀ ਪਕੜ ਥੋੜੀ ਜਿਹੀ ਢਿੱਲੀ ਕਰ ਦਿੱਤੀ ਪਕੜ ਢਿੱਲੀ ਹੋਣ ਤੇ ਚਿੜੀ ਰਾਜੇ ਦੇ ਹੱਥੋਂ ਫਿਸਲ ਗਈ ਅਤੇ ਉੱਡ ਕੇ ਦਰਖਤ ਦੇ ਉੱਚੇ ਟਾਣੀ ਉੱਪਰ ਬੈਠ ਗਈ ਹੁਣ ਰਾਜਾ ਖੁਦ ਨੂੰ ਠੱਗਿਆ ਜਿਹਾ ਮਹਿਸੂਸ ਕਰਨ ਲੱਗ ਗਿਆ ਉੱਚੀ ਟਾਣੀ ਉੱਪਰ ਬੈਠੀ ਚਿੜੀ ਬੋਲਣ ਲੱਗੀ ਰਾਜਨ ਚੌਥੀ ਗੱਲ ਇਹ ਹੈ ਕਿ ਗਿਆਨ ਦੀਆਂ ਗੱਲਾਂ ਸੁਣਨ ਪਰ ਨਾਲ ਕੁਝ ਨਹੀਂ ਹੁੰਦਾ ਉਸ ਉੱਪਰ ਅਮਲ ਵੀ ਕਰਨਾ ਪੈਂਦਾ ਹੈ ਹੁਣ ਤੋਂ ਥੋੜੀ ਦੇਰ ਪਹਿਲਾਂ ਹੀ ਮੈਂ ਤੁਹਾਨੂੰ ਗਿਆਨ ਦੀਆਂ ਤਿੰਨ ਗੱਲਾਂ ਦੱਸੀਆਂ ਸਨ ਜਿਨ੍ਹਾਂ ਨੂੰ ਸੁਣ ਕੇ ਵੀ ਤੁਸੀਂ ਅਣ ਸੁਣਿਆ ਕਰ ਦਿੱਤਾ ਪਹਿਲੀ ਗੱਲ ਮੈਂ ਤੁਹਾਨੂੰ ਇਹ ਕਹੀ ਸੀ ਕਿ ਹੱਥ ਵਿੱਚ ਆਏ ਦੁਸ਼ਮਣ ਨੂੰ ਕਦੇ ਵੀ ਛੱਡਣਾ ਨਹੀਂ ਚਾਹੀਦਾ ਲੇਕਿਨ ਤੁਸੀਂ ਆਪਣੇ ਹੱਥ ਵਿੱਚ ਆਏ ਦੁਸ਼ਮਣ ਮਤਲਬ ਮੈਨੂੰ ਛੱਡ ਦਿੱਤਾ ਦੂਸਰੀ ਗੱਲ ਇਹ ਸੀ ਕਿ ਅਸੰਭਵ ਗੱਲ ਤੇ ਕਦੇ ਯਕੀਨ ਨਾ ਕਰੋ ਲੇਕਿਨ ਜਦੋਂ ਮੈਂ ਕਿਹਾ ਕਿ ਚੌਥੀ ਗੱਲ ਬਹੁਤ ਹੀ ਗਹਿਰੀ ਹੈ ਤਾਂ ਤੁਸੀਂ ਮੇਰੀਆਂ ਗੱਲਾਂ ਦੇ ਵਿੱਚ ਆ ਗਏ ਤੀਸਰੀ ਗੱਲ ਮੈਂ ਤੁਹਾਨੂੰ ਦੱਸੀ ਸੀ ਕਿ ਬੀਤੀ ਹੋਈ ਗੱਲ ਤੇ ਕਦੇ ਵੀ ਪਛਤਾਵਾ ਨਹੀਂ ਕਰਨਾ ਅਤੇ ਹੁਣ ਦੇਖੋ ਮੇਰਾ ਤੁਹਾਡੇ ਹੱਥਾਂ ਵਿੱਚੋਂ ਨਿਕਲ ਜਾਣਾ ਤੇ ਤੁਸੀਂ ਪਛਤਾਵਾ ਕਰ ਰਹੇ ਹੋ ਇੰਨਾ ਕਹਿ ਕੇ ਜਿੜੀ ਉੱਥੋਂ ਉੱਡ ਗਈ ਅਤੇ ਰਾਜਾ ਹੱਥ ਮਲਦਾ ਰਹਿ ਗਿਆ ਦੋਸਤੋ ਇਸ ਕਹਾਣੀ ਤੋਂ ਸਿੱਖਣ ਨੂੰ ਇਹ ਮਿਲਦਾ ਹੈ ਕਿ ਕੱਲਾ ਗਿਆਨ ਹਾਸਲ ਕਰਨ ਨਾਲ ਕੋਈ ਗਿਆਨੀ ਨਹੀਂ ਬਣ ਜਾਂਦਾ ਗਿਆਨੀ ਉਹੀ ਹੁੰਦਾ ਹੈ ਜੋ ਹਾਸਲ ਕੀਤੇ ਗਿਆਨ ਉੱਪਰ ਅਮਲ ਕਰਦਾ ਹੈ ਜੀਵਨ ਦੇ ਵਿੱਚ ਜੋ ਬੀਤ ਗਿਆ ਉਸ ਉੱਪਰ ਸਾਡਾ ਕੋਈ ਜ਼ੋਰ ਨਹੀਂ ਹੈ ਪਰ ਵਰਤਮਾਨ ਸਾਡੇ ਹੱਥਾਂ ਦੇ ਵਿੱਚ ਹੈ ਅੱਜ ਦਾ ਵਰਤਮਾਨ ਹੀ ਕੱਲ ਦੇ ਭਵਿੱਖ ਦਾ ਨਿਰਮਾਣ ਕਰੇਗਾ ਇਸ ਦੇ ਲਈ ਵਰਤਮਾਨ ਦੇ ਵਿੱਚ ਰਹਿ ਕੇ ਮਿਹਨਤ ਕਰੋ ਅਤੇ ਆਪਣਾ ਭੇਖ ਬਣਾਓ